ਕੀ ਘਟਨਾ ਵਾਪਰੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਲਖਵੀਰ ਸਿੰਘ, ਪਿੰਡ ਫਰੀਦਸਰਾਏ ਜੀ। ਘਟਨਾ ਇਹ ਹੋਈ ਜੀ, ਕੱਲ ਸਵੇਰ ਤੋਂ ਲੈ ਕੇ ਬਹੁਤ ਤੇਜ਼ ਬਰਸਾਤ ਹੋ ਰਹੀ ਸੀ। ਇਹ ਗਰੀਬ ਪਰਿਵਾਰ ਆ, ਮਨਜੀਤ ਕੌਰ ਪਰਿਵਾਰ, ਇਹਨਾਂ ਦਾ ਪਤੀ ਵੀ ਹੈ ਨਹੀਂਗਾ ਸਿਰ ਤੇ, ਆਪਦਾ ਮਿਹਨਤ ਮਜ਼ਦੂਰੀ ਕਰਕੇ ਆਪਦਾ ਟਾਈਮ ਸਾਰਦੇ ਆ। ਤੇ ਬੀਤੀ ਰਾਤ ਇਹ ਪ- ਪ੍ਰਸ਼ਾਦਾ ਪਕਾ ਰਹੀ ਸੀ ਸਾਡੇ ਚਾਚੀ ਜੀ ਤੇ ਛੱਤ ਜਿਹੜੀ ਆ ਕਮਰੇ ਦੀ ਥੱਲੇ ਡਿੱਗ ਪਈ ਆ ਤੇ ਨੱਠ ਕੇ ਬਚੇ ਆ। ਕਾਫੀ ਕੀਮਤੀ ਸਮਾਨ ਜਿਹੜਾ ਥੱਲੇ ਛੱਤ ਗਿਰਨ ਦੇ ਨਾਲ ਦੱਬਿਆ ਗਿਆ, ਮੰਜੇ ਵਗੈਰਾ, ਬੈੱਡ ਟੁੱਟ ਗਿਆ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਅਤੇ ਜਥੇਬੰਦੀਆਂ ਨੂੰ, ਸਮਾਜਿਕ ਜਥੇਬੰਦੀਆਂ ਨੂੰ ਕਿ ਇਹਨਾਂ ਦੀ ਬਾਂਹ ਫੜੀ ਜਾਵੇ। ਅਸੀਂ ਵੀ ਜਿੰਨੀ ਵੀ ਵੱਧ ਤੋਂ ਵੱਧ ਹੈਲਪ ਹੋ ਸਕੇ ਅਸੀਂ ਕਰਾਂਗੇ। ਸੋ ਮੈਂ ਨਾਲ ਨਾਲ ਬੀਡੀਪੀਓ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਜੇ ਸੰਮਤੀ ਦੇ ਵਿੱਚੋਂ ਜਾਂ ਕਿਸੇ ਵੀ ਬੰਨਿਓ ਇਹਨਾਂ ਦਾ ਕਮਰਾ ਬਣਦਾ ਹੋਵੇ ਤਾਂ ਬਣਾ ਦਿੱਤਾ ਜਾਵੇ। ਇਹੀ ਜੀ ਮੈਂ ਬੇਨਤੀ ਕਰਦਾ।
ਕਿੰਨਾ ਨੁਕਸਾਨ ਹੋਇਆ ਇਹਨਾਂ ਦਾ?
ਇਹਨਾਂ ਦਾ ਨੁਕਸਾਨ ਜੀ ਲਗਭਗ ਢਾਈ ਤੋਂ ਤਿੰਨ ਲੱਖ ਰੁਪਏ ਦੇ ਵਿੱਚ ਹੋਇਆ ਤੇ
ਹਾਲਾਤ ਕਿੱਦਾਂ ਦੇ ਘਰ ਦੇ ਇਹਨਾਂ ਦੇ?
ਹਾਲਾਤ ਬਹੁਤ ਜੀ ਘਰ ਦੇ ਮਾੜੇ ਆ ਤੇ ਜੋ ਮਨਜੀਤ ਕੌਰ ਆ, ਇਹਨਾਂ ਦੇ ਪਤੀ ਵੀ ਹੈ ਨਹੀਂਗੇ, ਆਪਦਾ ਮਿਹਨਤ ਮਜ਼ਦੂਰੀ ਕਰਕੇ ਗੁਜ਼ਾਰਾ ਕਰਦੇ ਆ ਜੀ।
ਕੀ ਨਾਮ ਆ, ਕੀ ਕਹਿਣਾ ਚਾਹੁੰਦੇ ਹੋ?
ਮਨਜੀਤ ਕੌਰ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਕਮਰਾ ਢੱਠ ਗਿਆ, ਅੰਦਰ ਮੈਂ ਰੋਟੀ ਬਣਾਉਂਦੀ ਸੀਗੀ ਤੇ ਭੱਜ ਕੇ ਬਚੇ ਆ। ਸਾਡਾ ਨੁਕਸਾਨ ਹੋ ਗਿਆ ਵਾ, ਬ- ਮੰਜੇ ਵੀ ਟੁੱਟ ਗਏ ਆ ਤੇ ਸਮਾਨ ਵੀ ਥੱਲੇ ਆ ਗਿਆ ਵਾ, ਛੱਤ ਡਿੱਪੀ ਆ ਗੱਡ।
ਕਦੋਂ ਦੀ ਘਟਨਾ ਹੈ?
ਇਹ ਕੱਲ ਦੀ, ਮੀਂਹ ਪੈਂਦੇ ਦੀ।
ਬਰਸਾਤ ਹੋ ਰਹੀ ਸੀ ਉਦੋਂ?
ਹਾਂਜੀ, ਬਰਸਾਤ ਹੋ ਰਹੀ ਸੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਅ, ਮੰਜੇ ਟੁੱਟ ਗਏ ਆ ਤੇ ਹੋਰ ਸਮਾਨ ਟੁੱਟ ਗਿਆ ਵਾ, ਭਾਂਡਾ ਠੀਕਰ ਟੁੱਟ ਗਿਆ ਸਾਰਾ, ਛੱਤ ਵਿੱਚ ਵੜ ਗਈ ਆ।
ਪਰਿਵਾਰ 'ਚ ਕੋਈ ਹੈਗਾ ਕਮਾਉਣ ਵਾਲਾ?
ਨਹੀਂ ਜੀ, ਘਰ ਵਾਲਾ ਹੈ ਨਹੀਂਗਾ।
ਅੱਛਾ।
ਹਾਂਜੀ।
ਕੀ ਕਿੱਦਾਂ ਦੇ ਹਾਲਾਤ ਆ ਘਰ ਦੇ?
ਘਰ ਦੇ ਹਾਲਾਤ ਵੀ ਆਪਣੀ ਕਮਾ ਕੇ ਖਾਂਦੇ ਆ, ਦਿਹਾੜੀ ਦੱਪੇ ਨਾਲ, ਹੁਣ ਘਰ ਬਾਹਰ ਤਾਂ ਬਣਨਾ ਨਹੀਂ ਏਡੀ ਜਲਦੀ।
ਅਪੀਲ ਕਰਨੀ ਚਾਹੁੰਦੇ ਹੋ ਸਰਕਾਰ ਨੂੰ ਜਾਂ ਸਮਾਜ ਸੇਵੀ ਜਥੇਬੰਦੀਆਂ ਨੂੰ?
ਹਾਂਜੀ, ਵੀ ਹੁਣ ਸਾਡੀ ਹੱਥ ਬੰਨ੍ਹ ਕੇ ਬੇਨਤੀ ਇਹ ਹੀ ਆ ਵੀ ਹੁਣ ਸਾਡੇ ਵਾਸਤੇ ਕੁਛ ਸੋਚਣ।
ਸਰਕਾਰ ਤੋਂ ਹੀ ਮਦਦ ਦੀ ਗੁਹਾਰ ਲਗਾਉਂਦੇ ਹੋ?
ਹਾਂਜੀ।